Soora channel ਤੇ ਸਵਾਗਤ ਹੈ ਆਪ ਸਭ ਦਾ। ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ Soora YouTube channel ਜਾਂ Facebook page subscribe ਜਾਂ ਫੋਲੋ ਨਹੀਂ ਕੀਤਾ ਤਾਂ ਛੇਤੀ ਕਰ ਲਵੋ ਤੇ ਬੈਲ ਆਈਕਨ ਨੱਪ ਕੇ notification of new video and updates ਦੀ ਸੁਵਿਧਾ ਦਾ ਪੂਰਾ ਖੁੱਲ੍ਹ ਕੇ ਫਾਇਦਾ ਚੁੱਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਵੀਡੀਓ 51 ਵਿੱਚ ਸਰਵਣ ਕਰੋ ਖਾੜਕੂ ਸੰਘਰਸ਼ ਦੀ ਸਾਖੀ ਦੇ ਪਾਠ ਪੰਜਵੇਂ ਦੀ ਤੀਜੀ ਸਾਖੀ, ਮਨੁੱਖੀ ਢਾਲਾਂ ਵਜੋਂ ਮਰਨ ਵਾਲੇ, ਭਾਈ ਦਲਜੀਤ ਸਿੰਘ ਬਿੱਟੂ ਦੀ ਜ਼ੁਬਾਨੀ। ਇੱਕ ਹੋਰ ਤਰੀਕਾ ਜਿਸ ਨੂੰ ਮਨੁੱਖੀ ਢਾਲ ਕਿਹਾ ਜਾਂਦਾ ਹੈ, ਉਸ ਵਿੱਚ ਵੀ ਕਈ ਨਿਰਦੋਸ਼ ਲੋਕ ਮਾਰੇ ਜਾਂਦੇ ਸਨ। ਦੁਨੀਆ ਦੇ ਹੋਰ ਗੁਰੀਲੇ ਸੰਘਰਸ਼ਾਂ ਬਾਰੇ ਵੀ ਸੁਣਿਆ ਹੈ ਕਿ ਉੱਥੇ ਸਰਕਾਰੀ ਦਸਤੇ ਗੁਰੀਲਿਆਂ ਖਿਲਾਫ ਲੜਨ ਸਮੇਂ ਉਹਨਾਂ ਦੇ ਸਮਰਥਕਾਂ ਨੂੰ ਢਾਲ ਵਜੋਂ ਵਰਤਿਆ ਕਰਦੇ ਸਨ। ਪੰਜਾਬ ਵਿੱਚ ਵੀ ਪੁਲਿਸ ਅਤੇ ਫੌਜ ਨੇ ਇਹ ਸਭ ਕੁਝ ਕੀਤਾ ਹੈ। ਜਦੋਂ ਅਸਲ ਮੁਕਾਬਲਾ ਹੁੰਦਾ ਸੀ ਜਾਂ ਫਿਰ ਤਲਾਸ਼ੀ ਦੌਰਾਨ ਆਮ ਲੋਕਾਂ ਨੂੰ ਆਪਣੇ ਅੱਗੇ ਲਗਾ ਕੇ ਇੱਕ ਮਨੁੱਖੀ ਢਾਲ ਬਣਾ ਕੇ ਖਾੜਕੂਆਂ ਵੱਲ ਵਧਿਆ ਜਾਂਦਾ ਸੀ। ਖਾੜਕੂ ਸਿੰਘਾਂ ਨਾਲ ਅਸਲੀ ਮੁਕਾਬਲਿਆਂ ਵਿੱਚ ਤਾਂ ਪੁਲਿਸ ਨੂੰ ਅਕਸਰ ਮੂੰਹ ਦੀ ਖਾਣੀ ਪੈਂਦੀ ਸੀ। ਆਪਣੇ ਨੁਕਸਾਨ ਤੋਂ ਬਚਣ ਲਈ ਪੁਲਿਸ ਨੇ ਇਹ ਪੈਂਤੜਾ ਬਣਾਇਆ ਕਿ ਜਿੱਥੇ ਖਾੜਕੂਆਂ ਨਾਲ ਮੁਕਾਬਲੇ ਹੋਣ ਦਾ ਖਦਸ਼ਾ ਹੁੰਦਾ ਸੀ, ਉੱਥੇ ਉਹ ਆਮ ਲੋਕਾਂ ਨੂੰ ਆਪਣੇ ਅੱਗੇ ਰੱਖ ਕੇ ਖਾੜਕੂਆਂ ਵੱਲ ਨੂੰ ਧੱਕ ਦਿੰਦੇ ਸਨ। ਇਸ ਤਰੀਕੇ ਨਾਲ ਖਾੜਕੂਆਂ ਦੀ ਟੋਹ ਲਾ ਲੈਂਦੇ ਸਨ ਅਤੇ ਆਪਣੀ ਜਾਨ ਬਚਾ ਲੈਂਦੇ ਸਨ। ਬਹੁਤੀ ਵਾਰ ਆਮ ਲੋਕ ਦੁਵੱਲੀ ਗੋਲੀਬਾਰੀ ਵਿੱਚ ਵੀ ਮਾਰੇ ਜਾਂਦੇ ਸਨ। ਬਹੁਤੀ ਵਾਰ ਪੁਲਿਸ ਖਾੜਕੂਆਂ ਦੇ ਪਰਿਵਾਰਕ ਜੀਆਂ ਅਤੇ ਰਿਸ਼ਤੇਦਾਰਾਂ ਜਾਂ ਸਮਰਥਕਾਂ ਨੂੰ ਹੀ ਢਾਲ ਵਜੋਂ ਵਰਤਦੀ ਸੀ। ਇਸ ਦੀ ਸਭ ਤੋਂ ਜ਼ਿਆਦਾ ਮਸ਼ਹੂਰ ਉਦਾਹਰਣ ਪਿੰਡ ਬਹਿਲਾ ਤਰਨਤਾਰਨ ਦੀ ਹੈ, ਜਿੱਥੇ ਖਾੜਕੂ ਜਥੇਦਾਰ ਸੁਰਜੀਤ ਸਿੰਘ ਬਹਿਲਾ ਨਾਲ ਮੁਕਾਬਲੇ ਦੌਰਾਨ 6 ਪੇਂਡੂਆਂ ਨੂੰ ਹੀ ਮਨੁੱਖੀ ਢਾਲ ਵਜੋਂ ਵਰਤਿਆ ਸੀ ਅਤੇ ਉਹਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ ਗਿਆ। ਮੈਂ ਪਿੰਡ ਬਹਿਲੇ ਇਹਨਾਂ ਜੀਆਂ ਦੀ ਬਰਸੀ ਉੱਤੇ ਗਿਆ ਸੀ, ਜਿਹੜੀ ਹਰ ਸਾਲ ਬੀਬੀ ਪਰਮਜੀਤ ਕੌਰ ਖਾਲੜਾ ਜੀ ਮਨਾਉਂਦੇ ਹਨ। ਇਹੋ ਜਿਹੇ ਹੋਰ ਕਈ ਵਾਕਿਆਤ ਹਨ ਜਿੱਥੇ ਖਾੜਕੂਆਂ ਦੇ ਪਰਿਵਾਰਕ ਜੀਆਂ ਨੂੰ ਅੱਗੇ ਲਗਾ ਕੇ ਖਾੜਕੂਆਂ ਦੇ ਨਾਲ ਹੀ ਇਹਨਾਂ ਨੂੰ ਵੀ ਖਤਮ ਕਰ ਦਿੱਤਾ ਗਿਆ। ਕਈ ਥਾਂ ਖਾੜਕੂਆਂ ਦੇ ਰਿਸ਼ਤੇਦਾਰਾਂ, ਭੈਣ ਭਰਾਵਾਂ ਜਾਂ ਉਹਨਾਂ ਦੀਆਂ 18 ਵਾਲਿਆਂ ਨੂੰ ਵੀ ਢਾਲ ਵਜੋਂ ਵਰਤ ਲਿਆ ਜਾਂਦਾ ਸੀ। ਇਸ ਤਰ੍ਹਾਂ ਖਾੜਕੂਆਂ ਦੇ ਨਾਲ ਉਹਨਾਂ ਦੇ ਨੇੜਲੇ ਸੰਬੰਧੀ ਅਤੇ ਸੋਚ ਵਾਲੇ ਬੰਦੇ ਵੀ ਮਾਰੇ ਜਾਂਦੇ ਸਨ। ਇਸ ਸਭ ਕੁਝ ਦੀ ਜ਼ਿੰਮੇਵਾਰੀ ਖਾੜਕੂਆਂ ਦੇ ਸੁੱਟ ਦਿੱਤੀ ਜਾਂਦੀ ਸੀ। ਅਸਲ ਵਿੱਚ ਇਹ ਪੁਲਿਸ ਨੇ ਅਤੇ ਸਮੁੱਚੇ ਹਕੂਮਤੀ ਤੰਤਰ ਨੇ ਇਹ ਆਮ ਦਸਤੂਰ ਬਣਾ ਲਿਆ ਸੀ। ਪੁਲਿਸ ਨੇ ਖਾੜਕੂ ਜਥੇਦਾਰ ਬਲਵਿੰਦਰ ਸਿੰਘ ਗੱਗੋ ਬੂਹਾ ਤਰਨਤਾਰਨ ਨੂੰ ਘੇਰਨ ਲਈ ਉਹਦੀ ਮਾਂ ਨੂੰ ਅੱਗੇ ਲਾ ਲਿਆ ਤੇ ਉਹ ਗੋਲੀਬਾਰੀ ਦਾ ਸਭ ਤੋਂ ਪਹਿਲਾ ਸ਼ਿਕਾਰ ਹੋਈ। ਫਿਰ ਪੁਲਿਸ ਨੇ ਇਹ ਵਿਖਾ ਦਿੱਤਾ ਕਿ ਖਾੜਕੂਆਂ ਨੇ ਗੋਲੀਬਾਰੀ ਵਿੱਚ ਆਪਣੀ ਮਾਂ ਨੂੰ ਵੀ ਮਾਰ ਦਿੱਤਾ। ਇਸ ਤਰ੍ਹਾਂ ਕਾਫੀ ਵੱਡੀ ਗਿਣਤੀ ਉਹਨਾਂ ਲੋਕਾਂ ਦੀ ਹੋ ਜਾਂਦੀ ਹੈ ਜੋ ਨਿੱਜੀ ਤੌਰ ਤੇ ਇਸ ਜੰਗ ਵਿੱਚ ਧਿਰ ਨਹੀਂ ਸਨ, ਪਰ ਹਕੂਮਤ ਦੇ ਜ਼ੁਲਮ ਦਾ ਸ਼ਿਕਾਰ ਹੋ ਗਏ। ਇਹਨਾਂ ਸੈਂਕੜਿਆਂ ਦੀ ਗਿਣਤੀ ਵਿੱਚ ਮਾਰੇ ਮਾਸੂਮ ਲੋਕਾਂ ਨੂੰ ਯਾਦ ਕਰਨਾ ਬਣਦਾ ਹੈ। ਇਹਨਾਂ ਦਾ ਜੀਵਨ ਇਸ ਸੰਘਰਸ਼ ਕਰਕੇ ਜਾਂਦਾ ਰਿਹਾ। ਉਹ ਵੀ ਇੱਕ ਧਿਰ ਸਨ ਜਿਸ ਦਾ ਬਹੁਤ ਨੁਕਸਾਨ ਹੋਇਆ।
ਪਰ ਉਸ ਨੂੰ ਯਾਦ ਕਰਨ ਜਾਂ ਉਹਨਾਂ ਦੀ ਕੀਮਤ ਪਾਉਣ ਵਾਲਾ ਸ਼ਾਇਦ ਕੋਈ ਨਹੀਂ ਹੈ। ਮੈਨੂੰ ਇਹੋ ਜਿਹਾ ਵਾਕਿਆ ਜਸਪਾਲ ਸਿੰਘ ਪੱਡੇ KCF ਵੀ ਸੁਣਾਇਆ ਸੀ। ਇੱਕ ਵਾਰ ਉਹ ਕਪੂਰਥਲੇ ਦੇ ਕਿਸੇ ਪਿੰਡ ਦੇ ਖੇਤਾਂ ਵਿੱਚ ਬੰਬੀ ਉੱਤੇ ਤਿੰਨ ਜਣੇ ਰੁਕੇ ਹੋਏ ਸੀ ਤਾਂ ਪਿੰਡ ਨੂੰ ਪੁਲਿਸ ਅਤੇ CRPF ਨੇ ਘੇਰਾ ਪਾ ਲਿਆ। ਪਿੰਡ ਦੀ ਤਲਾਸ਼ੀ ਤੋਂ ਬਾਅਦ ਬਹਿਕਾਂ ਅਤੇ ਬੰਬੀਆਂ ਦੀ ਤਲਾਸ਼ੀ ਲੈਣ ਲੱਗ ਪਏ। ਉੱਥੋਂ ਦੇ ਬੱਕਰੀਆਂ ਚਾਰਨ ਵਾਲਿਆਂ ਨੂੰ ਪੁਲਿਸ ਵਾਲੇ ਆਪਣੇ ਅੱਗੇ ਭੇਜ ਦਿੰਦੇ ਸੀ। ਜਦੋਂ ਉਹ ਸਾਰਾ ਕੁਝ ਦੇਖ ਲੈਂਦੇ ਤਾਂ ਫਿਰ ਪੁਲਿਸ ਵਾਲੇ ਆਪ ਤਲਾਸ਼ੀ ਕਰਦੇ ਸਨ। ਜਦੋਂ ਬੱਕਰੀਆਂ ਵਾਲੇ ਉਸ ਮੋਟਰ ਉੱਤੇ ਗਏ ਜਿੱਥੇ ਉਹ ਬੈਠੇ ਸਨ ਤਾਂ ਬੱਕਰੀਆਂ ਵਾਲੇ ਬਹੁਤ ਡਰ ਗਏ। ਸਿੰਘਾਂ ਨੇ ਉਹਨਾਂ ਨੂੰ ਉੱਥੇ ਹੀ ਬਿਠਾ ਲਿਆ ਤੇ ਕਿਹਾ ਕਿ ਨਾਲ ਲੱਗਦੇ ਕਮਾਦ ਦੇ ਖੇਤ ਵਿੱਚ ਹੀ ਸਾਨੂੰ ਸਭ ਨੂੰ ਭੱਜਣਾ ਪਏਗਾ। ਇਸ ਤਰ੍ਹਾਂ ਉਹ ਉਹਨਾਂ ਨੂੰ ਨਾਲ ਲੈ ਕੇ ਅੱਗੇ ਤੋਂ ਅੱਗੇ ਨਿਕਲਦੇ ਗਏ ਤੇ ਅੱਗੇ ਰਾਤ ਹੋਣ ਵਿੱਚ ਥੋੜ੍ਹਾ ਸਮਾਂ ਹੀ ਸੀ, ਇਸ ਕਰਕੇ ਉਹ ਬਚ ਨਿਕਲਣ ਵਿੱਚ ਕਾਮਯਾਬ ਹੋ ਗਏ। ਬੱਕਰੀਆਂ ਵਾਲਿਆਂ ਨੇ ਬਾਅਦ ਵਿੱਚ ਪੁਲਿਸ ਨੂੰ ਦੱਸ ਦਿੱਤਾ ਕਿ ਉਹ ਸਾਨੂੰ ਧੱਕੇ ਨਾਲ ਆਪਣੇ ਨਾਲ ਲੈ ਗਏ, ਅਸੀਂ ਕੀ ਕਰਦੇ? ਉਹਨਾਂ ਦੀ ਜਾਨ ਤਾਂ ਬਚ ਗਈ, ਪਰ ਪੁਲਿਸ ਤੋਂ ਕੁੱਟ ਜ਼ਰੂਰ ਖਾਣੀ ਪਈ। ਬੰਗੇ ਦੇ ਕੋਲ ਸਾਡੀ ਇੱਕ ਠਾਹਰ ਸੀ। ਉਸ ਪਿੰਡ ਦਾ ਇੱਕ ਬੰਦਾ ਟਰੱਕ ਡਰਾਈਵਰੀ ਕਰਦਾ ਸੀ। ਉਹ ਫਰੀਦਕੋਟ ਵੱਲ ਕਿਤੇ ਸਮਾਨ ਢੋਹਣ ਗਿਆ ਸੀ ਤਾਂ ਅੱਗੇ ਸੜਕ ਉੱਤੇ ਹੀ ਖਾੜਕੂਆਂ ਤੇ ਪੁਲਿਸ ਦਾ ਮੁਕਾਬਲਾ ਚੱਲ ਰਿਹਾ ਸੀ। ਉਹਨੂੰ ਸਮਝ ਨਹੀਂ ਆਈ ਕਿ ਉਹ ਪਿੱਛੇ ਮੁੜੇ ਜਾਂ ਅੱਗੇ ਜਾਵੇ। ਉਹ ਉੱਥੇ ਟਰੱਕ ਖੜ੍ਹਾ ਕੇ ਦਰੱਖਤਾਂ ਓਹਲੇ ਹੋਣ ਲੱਗਿਆ ਤਾਂ CRPF ਵਾਲਿਆਂ ਨੇ ਉਹਨੂੰ ਗੋਲੀ ਮਾਰ ਦਿੱਤੀ। ਪਰ ਅਗਲੇ ਦਿਨ ਅਖਬਾਰ ਵਿੱਚ ਇਹ ਛਾਪਿਆ ਗਿਆ ਕਿ ਦੁਵੱਲੀ ਗੋਲੀਬਾਰੀ ਵਿੱਚ ਖਾੜਕੂਆਂ ਦੀ ਗੋਲੀ ਨਾਲ ਟਰੱਕ ਚਾਲਕ ਮਾਰਿਆ ਗਿਆ। ਜਦੋਂ ਉਹਦੀ ਲਾਸ਼ ਪਿੰਡ ਪਹੁੰਚੀ ਤਾਂ ਪਿੰਡ ਵਾਲਿਆਂ ਨੇ ਬੜਾ ਦੁੱਖ ਮਨਾਇਆ। ਠਾਹਰ ਵਾਲਾ ਬਜ਼ੁਰਗ ਉਹ ਕਹਿੰਦਾ ਕਿ ਇਹ ਬੰਦਾ ਬੜਾ ਸਾਊ ਸੀ, ਜੇ ਪਹਿਲਾਂ ਪਤਾ ਹੁੰਦਾ ਤਾਂ ਇਸ ਪਾਸੇ ਹੀ ਤੁਰ ਪੈਂਦਾ, ਕਿਸੇ ਲੇਖੇ ਤਾਂ ਲੱਗਦਾ। ਸੋ ਗੁਰੂ ਪਿਆਰਿਓ, ਇਹ ਸੀਗਾ ਪੁਲਿਸ ਤੇ ਸਰਕਾਰ ਦਾ ਜ਼ੁਲਮ ਜੋ ਸਾਡੇ ਤੇ ਵਾਪਰਿਆ ਸੀ, ਜਿਸ ਕਰਕੇ ਹਜ਼ਾਰਾਂ ਦੀ ਗਿਣਤੀ ਵਿੱਚ ਨਿਰਦੋਸ਼ ਲੋਕ ਇਸ ਤਰ੍ਹਾਂ ਮਾਰੇ ਜਾਂਦੇ ਸੀਗੇ। ਸੋ ਗੁਰੂ ਪਿਆਰਿਓ, ਇਹਨਾਂ ਨੂੰ ਸ਼ਰਧਾਂਜਲੀ ਦੇਣੀ ਬਣਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਪੰਥ ਖਾਲਸੇ ਦੀ ਚੜ੍ਹਦੀ ਕਲਾ ਦੀ ਅਰਦਾਸ ਜ਼ਰੂਰ ਕਰਿਆ ਕਰੋ। ਸੋ ਦਾਸ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।